ਪੰਜਾਬ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ ਯੁੱਧ ਲਗਾਤਾਰ ਜਾਰੀ ਹੈ। ਮਾਨਸਾ ਜ਼ਿਲ੍ਹੇ 'ਚ ਵੱਡੀ ਕਾਰਵਾਈ ਕੀਤੀ ਗਈ ਹੈ। ਮਾਨਸਾ ਪੁਲਿਸ ਵੱਲੋਂ ਅੱਜ ਸਵੇਰੇ ਹੀ ਪੂਰੇ ਜ਼ਿਲ੍ਹੇ 'ਚ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ,
ਹੁਣ ਪੰਜਾਬ ਵਿੱਚ ਵੀ ਜੰਗਲ ਸਫਾਰੀ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਿਆ ਜਾ ਸਕਦਾ ਹੈ। ਇਸ ਦੇ ਲਈ ਤੁਸੀਂ ਹੁਸ਼ਿਆਰਪੁਰ 'ਚ ਪੈਂਦੇ ਟਾਂਡਾ ਉੜਮੁੜ ਦੇ ਠਾਣਾ ਵਿੱਚ ਆਉਣਾ ਹੈ, ਜਿੱਥੇ ਠਾਣਾ ਡੈਮ ਤੋਂ ਲੈ ਕੇ ਦੇਰੀਆਂ ਅਤੇ ਕੂਕਾਨੀਟ ਤੱਕ ਦੇ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਜੰਗਲ ਸਫਾਰੀ ਕਰ ਸਕਦੇ ਹੋ।
ਬਹੁਤ ਹੀ ਵਧੀਆ ਕੁਦਰਤ ਦੇ ਨਜ਼ਾਰੇ ਹੈ, ਵਾਟਰਫਾਲ ਹੈ, ਜੰਗਲ ਸਫਾਰੀ ਹੈ ਜੋ ਕਿ ਲਗਭਗ 20 ਕਿਲੋਮੀਟਰ ਆਉਣ ਜਾਣ ਹੈ। ਉਸ ਤੋਂ ਇਲਾਵਾ ਬੋਟਿੰਗ ਹੈ। ਸਾਡੇ ਰਿਹਾਇਸ਼ ਲਈ 3 ਹਟਸ ਬਣਾਈਆਂ ਹੋਈਆਂ।
ਪਹਾੜ, ਗੁਫਾਵਾਂ, ਕੁਦਰਤੀ ਪਾਣੀ ਵਿੱਚ ਯਾਤਰਾ ਦੇ ਨਾਲ-ਨਾਲ ਪੰਜਾਬੀ ਖਾਣਾ ਤੇ ਫਾਸਟ ਫੂਡ ਦਾ ਸਵਾਦ ਵੀ ਸੈਲਾਨੀਆਂ ਲਈ ਇੱਥੇ ਤਿਆਰ ਮਿਲਦਾ ਹੈ।
ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੁਦਰਤੀ ਖਜ਼ਾਨਿਆਂ ਨੂੰ ਉਭਰਾਉਣ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਹੈ।
ਜੀਓਗ੍ਰਾਫਿਕਲੀ ਵੀ ਪੰਜਾਬ ਜਿਹੜਾ ਹੈ ਉਹ ਟੂਰਿਜ਼ਮ ਵਾਸਤੇ ਸਭ ਤੋਂ ਫਿੱਟ ਪਲੇਸ ਹੈ। ਮਨਾਲੀ ਜਾਣਾ ਹੈ ਤਾਂ ਪੰਜਾਬ ਵਿੱਚ ਦੀ ਜਾਣਾ, ਕੁੱਲੂ ਜਾਣਾ ਹੈ ਪੰਜਾਬ ਵਿੱਚ ਦੀ ਜਾਣਾ, ਮੰਡੀ, ਸ਼ਿਮਲਾ। ਸੋ ਅਸੀਂ ਚਾਹੁੰਦੇ ਹਾਂ ਕਿ ਟਰੈਵਲ ਵਾਲੇ ਪਾਸਿਓਂ, ਪੰਜਾਬ ਦੇਖਣ ਵਾਲੇ ਪਾਸਿਓਂ, ਟੂਰਿਜ਼ਮ ਵਾਲੇ ਪਾਸਿਓਂ ਲੋਕਾਂ ਨੂੰ ਦਿਖਾਈਏ ਕਿ ਸਾਡੇ ਕੋਲੇ ਕੁਦਰਤ ਨੇ ਕੀ ਕੀ ਦਿੱਤਾ।
ਜਿਸ 'ਚ 300 ਤੋਂ ਵੱਧ ਪੁਲਿਸ ਮੁਲਾਜ਼ਮ ਵੱਖ-ਵੱਖ ਥਾਵਾਂ ਦੇ ਉੱਤੇ ਸ਼ੱਕੀ ਲੋਕਾਂ ਦੇ ਘਰਾਂ 'ਚ ਗਏ, ਉਹਨਾਂ ਦੀ ਤਲਾਸ਼ੀ ਕੀਤੀ ਹੈ ਤੇ ਆਪਰੇਸ਼ਨ ਦੀ ਅਗਵਾਈ ਜਿਹੜੀ ਹੈ ਉਹ ਮਾਨਸਾ ਦੇ SSP Bhagirath Singh ਨੇ ਕੀਤੀ ਹੈ। SSP ਸਾਹਿਬ ਨੇ ਦੱਸਿਆ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਾਸੋ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮਾਨਸਾ ਦਾ ਪਿੰਡ ਨਰਿੰਦਰਪੁਰਾ, ਜੋ ਕਿ ਨਸ਼ੇ ਦੇ ਲਈ ਸਭ ਤੋਂ ਬਦਨਾਮ ਪਿੰਡ ਦੱਸਿਆ ਜਾਂਦਾ ਸੀਗਾ, ਪੁਲਿਸ ਮੁਤਾਬਕ ਹੁਣ ਇੱਥੇ ਕਾਫੀ ਸੁਧਾਰ ਹੋ ਚੁੱਕਾ ਹੈ। ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੂਰੇ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਕਾਰੋਬਾਰ ਖਤਮ ਕੀਤਾ ਜਾ ਰਿਹਾ। ਪਿਛਲੇ ਦਿਨੀ ਤੁਸੀਂ ਇਸੇ ਕਾਰਵਾਈ ਤਹਿਤ ਦੇਖਿਆ ਹੋਣਾ ਕਿ ਬਹੁਤੇ ਨਸ਼ਾ ਤਸਕਰਾਂ ਦੇ, ਨਸ਼ਾ ਵੇਚਣ ਵਾਲਿਆਂ ਦੇ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ ਸੀ। ਪਰ ਫਿਲਹਾਲ ਮਾਨ ਸਾਹਿਬ ਦੀ ਇਹ ਵੱਡੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹ ਵੀ ਜ਼ਰੂਰ ਦੱਸਿਓ।
ਇਹ ਆਪਣਾ ਬੀਬੀ, ਉਰੇ ਆ ਜਾ। ਘਰ ਵਾਲੇ ਦਾ ਕੀ ਨਾਂ ਹੈ? ਆ ਜਾ ਉਰੇ। ਤੇਰੇ ਘਰ ਵਾਲੇ ਦਾ ਕੀ ਨਾਂ ਹੈ?
ਰਾਜਵਿੰਦਰ ਸਿੰਘ ਜੀ।
ਆ ਇੱਧਰ ਤਾਂ।
ਹਾਂਜੀ। ਲੱਗੀ ਉਹਦੀ ਸਾਲੇ ਹਾਰ ਹੋ ਗਈ। ਦੋਨੇ ਹੀ ਗਏ ਹੋਣੇ ਫਿਰ ਉਹਦੇ ਘਰ ਵਾਲੇ ਵੀ ਸਾਰੇ। ਹਾਂਜੀ, ਜਮਾ ਸਿੰਘ। ਅੱਗੇ ਨਰੇਗਾ ਚ ਲੰਘ ਗਿਆ ਸੀ।
ਦਿਹਾੜੀ ਕਰਦੇ ਹੋ?
ਹਾਂਜੀ, ਨਰੇਗਾ ਦਾ ਕੰਮ।
ਕਿੰਨੇ ਪੈਸੇ ਮਿਲਦੇ ਆ?
ਔਰ ਸਾਡਾ 300 ਦੇ ਉਹ ਤਾਂ ਉਹੀ ਮਿਲਦੀ ਵਾਧੂ, ਘਰੇ ਬੈਠ ਕੇ ਖਾਂਦੇ ਹੈਂ। ਤਾਂ ਇਹਨਾਂ ਘਰ ਨਹੀਂ ਪੈ ਰਿਹਾ, ਕੀ ਬਣਦਾ, ਖਰਚ ਚਲਾਈ ਜਾਂਦੇ ਆ।
ਐਸਐਸਪੀ ਸਾਹਿਬ ਨੇ, ਵੱਡੇ ਸਾਹਿਬ ਨੇ।
ਠੀਕ ਹੈ, ਠੀਕ ਹੈ, ਮੈਂ ਸਮਝ ਗਈ ਜੀ ਮੈਂ।
ਝੂਠ ਨਹੀਂ ਮਾਰਨਾ।
ਨਹੀਂ, ਬੱਚੇ ਨਹੀਂ ਕੋ ਬਸ।
ਹੁਣ ਠੀਕ ਹੋ ਗਿਆ। ਪਹਿਲਾਂ ਇਹ ਕਿਵੇਂ ਪਹਿਲਾਂ ਕਿੱਥੋਂ ਕੀਤਾ?
ਤੇ ਬੱਚੇ ਪੜ੍ਹਾ ਰੱਖੇ ਨੇ। ਕਿਹੜਾ ਇਹ ਬਸ ਦਿਹਾੜੀ ਚ ਉੱਥੇ ਹੁਣ ਉਹ ਕਰਕੇ ਹੁਣ ਹਟ ਗਏ।
ਨਰੇਗਾ ਦੀ ਦਿਹਾੜੀ ਚੈੱਕ ਕਰੀ 2 ਸਾਲ ਪਹਿਲਾਂ।
ਇਹਨਾਂ ਦੀ ਕਰ ਲੋ ਤੇ ਕਸੀਏ ਸਾਰਾ ਕੁਝ ਪਿਆ ਸਾਡੇ ਕੋਲ। ਹਾਂਜੀ।
ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਡੀਜੀਪੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜੋ 1 ਮਾਰਚ ਸੇ ਮੁਹਿੰਮ ਚਲਾਈ ਗਈ ਹੈਗੀ, ਉਸੀ ਕੜੀ ਦੇ ਵਿੱਚ ਅਸੀਂ ਡੇਲੀ ਬੇਸਿਸ 'ਤੇ ਕੁਛ ਨਾ ਕੁਛ ਆਪਰੇਸ਼ਨ ਕਰ ਰਹੇ ਹੈਗੇ। ਤੋ ਅੱਜ ਅਸੀਂ ਪੂਰੇ ਮਾਨਸਾ ਕੇ ਜਿਤਨੇ ਵੀ ਸਾਡੇ ਹੌਟ ਸਪੌਟ ਹੈਗੇ, ਉੱਥੇ ਵੱਖ-ਵੱਖ ਟੀਮ ਬਣਾ ਕੇ ਔਰ ਇਹ ਮਾਰਨਿੰਗ ਸਾਡੀ ਕਾਰਵਾਈ ਚੱਲ ਰਹੀ ਹੈਗੀ। ਮੈਂ ਖੁਦ ਵੀ ਇੱਥੇ ਨਰਿੰਦਰਪੁਰਾ ਹੈਗਾ, ਇਹ ਕਾਫੀ ਬਦਨਾਮ ਪਿੰਡ ਰਿਹਾ ਸੀ, ਹੁਣ ਮੈਂ ਲੋਕਾਂ ਤੋਂ ਵੀ ਫੀਡਬੈਕ ਲਿਆ, ਕਾਫੀ ਸੁਧਾਰ ਹੈਗਾ। ਤੋ ਇੱਥੇ ਅਸੀਂ ਕਾਸ ਆਪਰੇਸ਼ਨ ਕਰ ਰਹੇ ਹੈਗੇ। ਸਾਡੀ ਜੋ ਮੁਹਿੰਮ ਚੱਲੀ ਸੀ 1 ਮਾਰਚ ਸੇ, ਹੁਣ ਤੱਕ ਅਸੀਂ ਮਾਨਸਾ ਡਿਸਟ੍ਰਿਕਟ ਦੇ ਵਿੱਚ 69 FIR under NDPS Act ਦਰਜ ਕੀਤੀ ਜਾ ਚੁੱਕੀ ਹੈਗੀ, ਜਿਨ੍ਹਾਂ ਦੇ ਵਿੱਚ ਟੋਟਲ 97 ਜੋ ਡਰੱਗ ਪੈਡਲਰਸ ਹੈਗੇ, ਉਹ ਅਸੀਂ ਹੁਣ ਤੱਕ ਅਰੈਸਟ ਕਰਨੇ ਦੇ ਵਿੱਚ ਸਫਲ ਹੋਏ ਹੈਗੇ। ਸਾਥ ਸਾਥ ਸਾਡੀ ਜੋ ਪਬਲਿਕ ਨਾਲ ਇੰਗੇਜਮੈਂਟ ਕੀ ਜੋ ਸੰਪਰਕ ਮੀਟਿੰਗ ਵਗੈਰਾ, ਉਹ ਵੀ ਡੇਲੀ ਬੇਸਿਸ 'ਤੇ ਚੱਲ ਰਹੀ ਹੈਗੀ। ਅੱਜ ਵੀ ਆਫਟਰਨੂਨ ਦੇ ਵਿੱਚ ਇੱਕ ਵੱਡੀ ਮੀਟਿੰਗ ਅਸੀਂ ਇੱਥੇ ਆਰਗੇਨਾਈਜ਼ ਕਰਨੇ ਜਾ ਰਹੇ ਹੈਗੇ ਮਾਨਸਾ ਦੇ ਵਿੱਚ।
ਤਾਂ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਤੁਸੀਂ ਜੋ ਪੰਜਾਬ ਸਰਕਾਰੀ ਜੋ ਮੁਹਿੰਮ ਹੈ, ਉਹਦੇ ਵਿੱਚ ਸਾਡਾ ਸਾਥ ਦਿਓ ਤਾਂ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਸਕੀਏ। ਅਰਾਊਂਡ 300 ਬੰਦੇ ਅਸੀਂ ਡਿਪਲੋਏ ਕੀਤੇ ਹੈਗੇ, ਜੋ ਨੌ ਟੀਮ ਹੈਗੀ ਜਿਨ੍ਹਾਂ ਨੇ ਵੱਖ-ਵੱਖ ਏਰੀਆ ਅਸੀਂ ਡਿਵਾਈਡ ਕੀਤਾ ਹੋਇਆ ਹੈ। ਅਬ ਤੱਕ ਅਭੀ ਇਨਫੋਰਮੇਸ਼ਨ ਗੈਦਰ ਕਰ ਰਹੇ ਹੈਗੇ। ਤਿੰਨ ਬੰਦੇ ਹੁਣ ਤੱਕ ਰਾਉਂਡ ਅਪ ਕੀਤੇ ਜਾ ਚੁੱਕੇ ਹੈਗੇ ਔਰ ਅਭੀ ਹੋਰ ਵੀ ਬੰਦੇ ਰਾਉਂਡ ਅਪ ਹੋਣੇ ਕੀ ਉਮੀਦ ਹੈਗੀ।